ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel KIRAT DAIRY FARM ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਾਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਮੇਰੀ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਵੀਡੀਓ ਵੀਰ ਮੋਹਨ ਦੇ ਘਰ ਤੋਂ ਆ ਗਈ ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਕਨੈਕਟ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਤੇ ਇਸ ਵੈ ਡਿਟੇਲ ਤੁਹਾਡੀ ਸਾਰੀ ਤੁਹਾਨੂੰ ਮੈਂ ਹੀ ਦੇਊਂਗਾ। ਵੀਰ ਘਰ ਹੈ ਨਹੀਂਗਾ ਤੇ ਅੰਕਲ ਆਪਾਂ ਨੂੰ ਤੋਰ ਕੇ ਦਿਖਾ ਦੂਗਾ ਜੀ। ਦੋਸਤੋ, ਇਹ ਜਰਸੀ ਕ੍ਰੋਸ ਆ, ਤੀਜਾ ਸੂਆ ਰੀਜਨਲ ਸੂੰਦੀ ਆ ਜੀ ਇਹ। ਕੱਦ ਵਜਨ ਬਹੁਤ ਆ ਵੈੜ ਦਾ, ਇੱਕ ਹਫ਼ਤੇ ਦੀ ਕੱਚੀ ਆ। ਇੱਕ ਹਫ਼ਤੇ ਤੱਕ ਇਹਨੇ ਸਾਰੀਆਂ ਵਾਲਟੇਲਾਂ ਕੱਢ ਕੇ ਉਹਨਾਂ ਫੁੱਲ ਟਾਈਟ ਕਰਕੇ ਸੂਣਾ ਏ। ਤੇ ਇੱਕ ਗੱਲ ਨੋਟ ਕਰ ਲਓ ਵੀ ਜਿਹੜਾ ਬਹਿਣੀ ਵਾਲਾ ਮਗਰ ਥਣ ਉਸ ਤੋਂ ਤਿਲ ਆ ਇਹ। ਕੁਝ ਕੁ ਧਾਰਾਂ ਆਉਂਦੀਆਂ ਨੇ, ਪਰ ਆਪਾਂ ਤਿਲ ਕਰਕੇ ਹੀ ਦੇਣੀ ਹੈਗੀ। ਜਰਸੀ ਕ੍ਰੋਸ ਹੈਗੀ, ਦੁੱਧ ਦੇ ਦੂਗੀ ਵੀ ਦਾਦਾ ਵੀ ਅਠਾਰਾਂ ਉੱਨੀ ਕਿੱਲੋ। ਤੀਜੇ ਸੂਏ ਨਾਲ ਸੂਣੀ ਹੈਗੀ। ਆ ਕੱਢੇ ਬਾਹਰ ਨੂੰ ਤੇ ਦੇਖ ਸਕਦੇ ਜਰਸੀ ਕ੍ਰੋਸ ਦੇ ਵਿੱਚ ਗਰਮੀ ਗੁਰਮੀ ਨੇ ਭੋਰਾ ਨਹੀਂ ਬਣਾਉਣੀ। ਕੱਦ ਕਾਠ ਵੀ ਚੰਗਾ ਵਾ, ਵਜਨ ਵਜਨ ਬਹੁਤ ਆ ਵੈੜ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਮੋੜ ਦਾ ਇਧਰੋਂ ਮੋੜ ਲਿਆ ਜੀ। ਉਹਨਾਂ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ, ਦੇਖ ਸਕਦੇ ਹੋ। ਜੇ ਇਹੀ ਕਿਤੇ ਵੈੜ ਚਾਰੇ ਥਣ ਸਹੀ ਹੁੰਦੇ ਤਾਂ ਮੁੱਲ ਕੁਝ ਹੋਰ ਹੋਣਾ ਸੀਗਾ। ਬਾਕੀ ਰੇਟ ਵੀਰ ਫੋਨ ਤੇ ਕਰ ਲੂਗਾ। ਨਿੱਗਰ ਨੁੱਗਰ ਬਹੁਤ ਆ, ਵਜਨ ਵਜਨ ਚੰਗਾ ਵੈੜ ਦੇ ਵਿੱਚ। ਲੈ ਚਲੋ ਜੀ ਅੰਦਰ। ਜੇ ਕਿਸੇ ਵੀਰ ਦੇ ਪਸੰਦ ਆਵੇ ਤਾਂ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।